ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ੍ਰੀ ਅਜੀਤਾ ਰੰਧਾਵਾ ਨੇ ਦੋ ਨਿਰਪੱਖ ਬੰਦਿਆਂ ਪਾਸੋਂ ਬਾਲਕਾਂ ਦੀ ਸੋਭਾ ਸੁਣੀ ਤੇ ਮੂਲ ਚੰਦ ਨੂੰ ਦੱਸ ਕੇ ਘਰ ਬੁਲਾਣਾ ਕੀਤਾ। ਗੁਰੂ ਜੀ ਦੇ ਦੋਹਾਂ ਸਾਹਿਬਜ਼ਾਦਿਆਂ ਦੇ ਆਉਣ ਤੇ ਉਹਨੇ ਪਿਆਰ ਕੀਤਾ ਤੇ ਆਪਣੇ ਨਾਲ ਮੰਜੇ ਉੱਤੇ ਬਹਾਇਆ। ਚੌਧਰੀ ਸ਼ਿਵਜੀ ਭਗਵਾਨ ਦਾ ਉਪਾਸਕ ਸੀ। ਸ਼ਿਵ ਰੂਪ ਸ੍ਰੀ ਚੰਦ ਜੀ ਦਾ ਦਰਸ਼ਨ ਕਰਦਿਆਂ ਹੀ ਇਹਦਾ ਮਨ ਠਰ ਗਿਆ। ਕਾਗਜ਼ਾਂ ਤੇ ਪੱਥਰਾਂ ਦੀਆਂ ਬਣੀਆਂ ਸ਼ਿਵ ਮੂਰਤਾਂ ਦਾ ਧਿਆਨ ਧਰਨ ਵਾਲੇ ਨੂੰ ਅੱਜ ਮਾਨੋ ਉਸ ਰੂਪ ਤੇ ਉਹੋ ਜਿਹੇ ਨੰਗ ਧੜੰਗ ਸ੍ਰੀ ਚੰਦ ਜੀ ਦੇ ਦਰਸ਼ਨ ਹੋਏ। ਆਪਣੇ ਆਪਣੇ ਇਸ਼ਟ ਦਾ ਰੰਗ ਰੂਪ ਤੇ ਭੇਖ ਸਭ ਨੂੰ ਪਿਆਰਾ ਲੱਗਦਾ ਹੈ, ਇਹ ਕੁਦਰਤੀ ਗੱਲ ਹੈ। ਚੌਧਰੀ ਨੂੰ ਫਰਕ ਇਤਨਾ ਹੀ ਦੱਸਿਆ ਕਿ ਸ਼ਿਵਜੀ ਦਾ ਰੰਗ ਗਲੇ ਵਿੱਚ ਜ਼ਹਿਰ ਧਾਰਨ ਕਰਨ ਨਾਲ ਨੀਲਾ ਤੇ ਸ੍ਰੀ ਚੰਦ ਗੋਰੇ ਨਿਛੋਹ ਹਨ। ਬਾਕੀ ਸਿਰ ਦੇ ਵਾਲ ਸੁਨਹਿਰੀ ਤੇ ਉਸੇ ਤਰ੍ਹਾਂ ਬੈਠੀਆਂ ਹੋਈਆਂ ਲਿਟਾਂ ਬਵਰਾਨਾ ਹਨ। ਲੱਕ ਕਪੀਨ ਤੇ ਕੰਨੀ ਵਿੱਚ ਕੰਨ ਵਿੱਚ ਮੁੰਦਰਾ ਹੈ। ਸ਼ਿਵਜੀ ਵਿਭੂਤ ਮਲਦੇ ਤੇ ਸ੍ਰੀ ਚੰਦ ਖੇਡ ਖੂਡ ਕਰਕੇ ਨੰਗੇ ਸਰੀਰ ਸਾਰੇ ਧੂੜ ਨਾਲ ਭਰੇ ਹੋਏ ਸਨ। ਨਾਨੇ ਨੇ ਕੋਸ਼ਿਸ਼ ਕੀਤੀ ਕਿ ਨੁਹਾ ਧੁਆ ਕੇ ਲੈ ਚੱਲੇ, ਪਰ ਇਹ ਨਹੀਂ ਮੰਨੇ ਸਨ। ਇਸੇ ਤਰ੍ਹਾਂ ਇਸੇ ਤਰ੍ਹਾਂ ਹੀ ਆਏ। ਤਿਵੇਂ ਹੀ ਲਖਮੀ ਚੰਦ ਜੀ ਦਾ ਮੂੰਹ ਮੁਹਾਂਦਰਾ ਵੀ ਨਿਆਰਾ ਹੀ ਡਿੱਠਾ। ਚੌਧਰੀ ਦੀਆਂ ਅੱਖਾਂ ਜਦ ਇਹਨਾਂ ਦੀਆਂ ਸੁੰਦਰ ਅੱਖਾਂ ਨਾਲ ਜੁੜੀਆਂ ਤਾਂ ਲਖਮੀ ਚੰਦ ਵੀ ਇਹਨਾਂ ਨੂੰ ਦੂਜ ਦੇ ਚੰਦ ਹੀ ਦਿਸੇ। ਇਹਨਾਂ ਵਿੱਚ ਇਤਨਾ ਫਰਕ ਡਿੱਠਾ ਕਿ ਦੂਜ ਦਾ ਚੰਦ ਸ਼ਿਵਾ ਦੇ ਮਸਤਕ ਵਿੱਚ ਚਮਕਦਾ ਹੈ, ਪਰ ਇਹ ਇੱਥੇ ਸ੍ਰੀ ਚੰਦ ਦੇ ਖੱਬੇ ਅੰਗ ਮੰਜੇ ਤੇ ਬੈਠੇ ਚਮਕਦੇ ਸਨ। ਚੌਧਰੀ ਅਜੀਤਾ ਬੜਾ ਸਿਆਣਾ ਤੇ ਦੁਨੀਆਂ ਨਾਲ ਹੰਢਿਆ ਬੰਦਾ ਸੀ। ਇਸ ਨੇ ਸੰਤਾਂ, ਫਕੀਰਾਂ, ਪੰਡਤਾਂ ਪਾਸੋਂ ਚੰਗੇ ਭਾਗਾਂ ਵਾਲੇ ਹੋਣਹਾਰ ਬੱਚਿਆਂ ਦੇ ਲੱਛਣਾਂ ਦਾ ਨਿਰਣਾ ਕਈ ਵੇਰ ਸੁਣਿਆ ਹੋਇਆ ਸੀ। ਇਸ ਨੂੰ ਨਾਨਕ ਨਿਰੰਕਾਰੀ ਦੇ ਇਹਨਾਂ ਦੋਹਾਂ ਲਾਲਾਂ ਦੇ ਚਿੰਨ੍ਹ ਚੱਕਰਾਂ ਤੋਂ ਨਿਸ਼ਚਾ ਹੋ ਗਿਆ ਕਿ ਲੋਕੀ ਜੋ ਕੁਛ ਆਖਦੇ ਸਨ, ਸੱਚ ਹੀ ਤਾਂ ਆਖਦੇ ਸਨ। ਚੌਧਰੀ ਨੂੰ ਇਕੱਠਿਆਂ ਬੈਠਿਆਂ ਇਹ ਦੋਵੇਂ ਦਿਵ ਜੋਤਾਂ ਮਾਨੋ ਧਰਤੀ ਤੇ ਦੋਵੇਂ ਸੂਰਜ ਤੇ ਚੰਨ ਹੀ ਦਿਸੇ। ਚੌਧਰੀ ਨੇ ਬਹੁਤ ਕੁਛ ਫਲ ਮਿਠਾਈ ਦੇ ਕੇ ਟੋਰੇ ਤੇ ਅੱਗੇ ਨੂੰ ਪੱਕਾ ਸਾਧਕ ਹੋਇਆ। ਬਾਬਾ ਸ੍ਰੀ ਚੰਦ ਦਸ ਸਾਲਾਂ ਤੋਂ ਉੱਤੇ ਦੇ ਹੋਏ ਤਾਂ ਕਮਲੀਆ ਜੀ ਨੂੰ ਨਾਲ ਲੈ ਕੇ ਪੱਖੋਕੇ ਤੋਂ ਚਾਰ ਮੀਲ ਦੱਖਣ ਵੱਲ ਘਣੇ ਜੰਗਲ ਵਿੱਚ ਜਾ ਬੈਠੇ। ਇੱਥੇ ਸਮਾਧੀ ਵਿੱਚ ਲੀਨ ਹੋ ਗਏ।
ਇੱਕ ਦਿਨ ਇੱਕ ਰਾਤ ਇਸੇ ਤਰ੍ਹਾਂ ਅਡੋਲ ਬੈਠੇ ਬੀਤ ਗਏ। ਉਧਰ ਮਾਤਾ ਜੀ ਤੇ ਸਾਰਿਆਂ ਨੂੰ ਚਿੰਤਾ ਰਹੀ ਕਿ ਕਿੱਥੇ ਗਏ ਹਨ, ਪਰ ਕਮਲੀਆ ਜੀ ਨੇ ਘਰ ਵਾਲਿਆਂ ਨੂੰ ਜਾ ਕੇ ਆਖ ਦਿੱਤਾ ਤਾਂ ਤਸੱਲੀ ਹੋਈ ਤੇ ਫਿਰ ਬਾਬਾ ਜੀ ਪਾਸ ਜਾ ਕੇ ਬੈਠ ਗਿਆ। ਜੰਗਲ ਵਿੱਚੋਂ ਲੰਘਦੇ ਇੱਕ ਬਿਸ਼ਨਦਾਸ ਬ੍ਰਾਹਮਣ ਨੇ ਇਹਨਾਂ ਨੂੰ ਦੇਖਿਆ ਤਾਂ ਨੇੜੇ ਆ ਕੇ ਬੈਠਣ ਦਾ ਕਾਰਨ ਪੁੱਛਿਆ। ਕਮਲੀਆ ਜੀ ਨੇ ਦੱਸਿਆ ਕਿ ਇਹ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਹਨ ਤੇ ਭਜਨ ਦੀ ਸ਼ੌਕ ਨਾਲ ਕੱਲ੍ਹ ਦੇ ਸਮਾਧੀ ਲਾ ਕੇ ਬੈਠੇ ਹੋਏ ਹਨ। ਸ੍ਰੀ ਬਾਬਾ ਜੀ ਦੇ ਨੇਤਰ ਵੀ ਖੁੱਲ੍ਹੇ ਤਾਂ ਬ੍ਰਾਹਮਣ ਨੇ ਨਿੱਕਾ ਜਿਹਾ ਜੋਗੀ ਜਾਣ ਕੇ ਸਿਰ ਨਿਵਾਇਆ ਅਤੇ ਆਪ ਦੇ ਇਸ ਹਠ ਦੀ ਸ਼ਲਾਘਾ ਕੀਤੀ। ਨਾਲ ਹੀ ਉਸਨੇ ਇਸ ਤਰ੍ਹਾਂ ਦੇ ਪ੍ਰਸ਼ਨ ਕੀਤੇ ਜਿਨ੍ਹਾਂ ਦੇ ਯੋਗ ਉੱਤਰ ਦੇ ਕੇ ਬਾਬਾ ਜੀ ਨੇ ਉਹਨਾਂ ਨੂੰ ਨਿਹਾਲ ਕਰ ਦਿੱਤਾ। ਉਹਨਾਂ ਨੇ ਪ੍ਰਸ਼ਨ ਕੀਤਾ, ਤੁਸੀਂ ਕਿਸ ਦੇ ਧਿਆਨ ਵਿੱਚ ਜੁੜੇ ਬੈਠੇ ਹੋ? ਤਾਂ ਬਾਬਾ ਜੀ ਨੇ ਉੱਤਰ ਦਿੱਤਾ, ਅਸੀਂ ਜਗਤ ਕਰਤਾ ਨਿਰੰਕਾਰ ਦੇ ਧਿਆਨ ਵਿੱਚ ਰਹੇ ਹਾਂ। ਫਿਰ ਉਹਨਾਂ ਨੇ ਪ੍ਰਸ਼ਨ ਕੀਤਾ, ਜਗਤ ਕਰਤਾ ਇੱਕੋ ਹੈ ਕਿ ਦੂਜਾ ਹੋਰ ਵੀ ਕੋਈ ਕਾਰਨ ਹੈ? ਫਿਰ ਬਾਬਾ ਜੀ ਨੇ ਉੱਤਰ ਦਿੱਤਾ, ਉਹ ਆਪ ਇੱਕੋ ਜਗਤ ਕਰਤਾ ਹੈ, ਸਭ ਦਾ ਕਾਰਨ ਵੀ ਉਹੀ ਹੈ। ਫਿਰ ਪ੍ਰਸ਼ਨ ਹੋਇਆ ਕਿ ਇੱਕੋ ਕਿਵੇਂ ਮੰਨਿਆ ਜਾਏ ਜਦ ਕਈ ਰੂਪਾਂ ਰੰਗਾਂ ਵਿੱਚ ਭਾਸਦਾ ਹੈ? ਤਾਂ ਬਾਬਾ ਸ੍ਰੀ ਚੰਦ ਜੀ ਨੇ ਉੱਤਰ ਦਿੱਤਾ, ਜੈਸੇ ਮਕਾਨ ਵਿੱਚ ਲੱਗੀ ਲੱਕੜੀ, ਤਾਕੀਆਂ, ਦਰਵਾਜ਼ੇ, ਥੰਮ੍ਹ, ਕੜੀਆਂ, ਸ਼ਤੀਰ, ਬਾਲੇ, ਇਹ ਸਾਰੇ ਵੱਖੋ ਵੱਖ ਨਾਮਾਂ ਦੇ ਰੂਪ ਵਿੱਚ ਦਿਸਦੇ ਹਨ, ਪਰ ਸਾਰਿਆਂ ਦਾ ਕਾਰਨ ਲੱਕੜੀ ਹੈ। ਇਸੇ ਐਸੇ ਹੀ ਕਈ ਰੂਪ ਰੰਗਾਂ ਤੋਂ ਨਾਮਾਂ ਵਿੱਚ ਦਿਸਣ ਵਾਲੇ ਜਗਤ ਦਾ ਕਾਰਨ ਵੀ ਇੱਕੋ ਨਿਰੰਕਾਰ ਹੈ। ਜਗਤ ਉਸੇ ਕਰਕੇ ਹੋਇਆ ਹੈ। ਫਿਰ ਪ੍ਰਸ਼ਨ ਹੋਇਆ, ਐਸੀ ਸਮਝ ਆ ਜਾਣ ਦਾ ਫਲ ਕੀ ਹੈ? ਤਾਂ ਉੱਤਰ ਬਾਬਾ ਜੀ ਨੇ ਉੱਤਰ ਦਿੱਤਾ, ਐਸੀ ਸਮਝ ਆ ਜਾਣ ਤੇ ਉਹ ਜਗਤ ਕਰਤਾ ਹਰ ਵੇਲੇ ਹਰ ਇੱਕ ਚੀਜ਼ ਵਿੱਚ ਨੇੜੇ ਵਸਦਾ ਦਿਸਦਾ ਹੈ। ਉਸ ਦੇ ਨਾਲ ਪਿਆਰ ਵੱਧ ਜਾਂਦਾ ਹੈ ਤੇ ਹੋਰ ਪਾਸੇ ਦਾ ਘਟ ਜਾਂਦਾ ਹੈ। ਅਥਵਾ ਅਜਿਹਾ ਬੰਦਾ ਨੀਂਦ ਵਿੱਚੋਂ ਜਾਗ ਪੈਂਦਾ ਹੈ। ਪ੍ਰਸ਼ਨ ਕੀਤਾ, ਫਿਰ ਕਿਸੇ ਨੂੰ ਕਿਵੇਂ ਪਤਾ ਲੱਗੇ ਕਿ ਮੈਨੂੰ ਅਜਿਹਾ ਫਲ ਮਿਲਿਆ ਹੈ ਜਾਂ ਮਿਲਣ ਵਾਲਾ ਹੈ? ਫਿਰ ਬਾਬਾ ਜੀ ਨੇ ਉੱਤਰ ਦਿੱਤਾ, ਜਦ ਹੰਕਾਰੀ, ਵਿਕਾਰੀ ਤੇ ਪਖੰਡੀ ਲੋਕਾਂ ਦੇ ਨੇੜੇ ਭਿੱਟਣ ਤੇ ਜੀਅ ਨਾ ਕਰੇ, ਜਦ ਮਨ ਵੈਰਾਗ ਨਾਲ ਭਰਿਆ ਰਹੇ ਅਤੇ ਸਿਮਰਨ ਕਰਦਿਆਂ ਥਕੇਵਾਂ ਨਾ ਜਾਣੇ, ਜਦ ਕੰਮਕਾਰ ਕਰਦਿਆਂ ਥੋੜ੍ਹਾ ਬੋਲੇ ਅਤੇ ਬਹੁਤਾ ਅੰਦਰ ਨਾਮ ਜਪੇ, ਜਦ ਰਾਤ ਸਮੇਂ ਕਿਸੇ ਵੇਲੇ ਅੱਖ ਖੁੱਲ੍ਹਣ ਤੇ ਲੇਟਿਆ ਹੋਇਆ ਵੀ ਸੁਰਤ ਸਿਮਰਨ ਵਿੱਚ ਲੱਗੀ ਰਹੇ, ਤਦ ਜਾਣੇ ਕਿ ਐਸਾ ਫਲ ਪ੍ਰਾਪਤ ਹੈ। ਪਰ ਕਿਸੇ ਵੀ ਪੱਕੇ ਫਲ ਨੂੰ ਬਿਨਾਂ ਰਾਖੀ ਕੀਤਿਆਂ ਤੋਤਿਆਂ ਪੰਛੀਆਂ ਪਾਸੋਂ ਬਚਾਉਣਾ ਔਖਾ ਹੈ। ਐਸੇ ਹੀ ਸਿਮਰਨ ਦੇ ਪਿਆਰਿਆਂ ਨੂੰ ਸਤ ਸੰਗਤ ਦੀ ਵਾੜ ਵਿੱਚ ਰਹਿ ਕੇ ਆਤਮਾ ਪਰਮਾਤਮਾ ਦੇ ਧਿਆਨ ਰੂਪੀ ਫਲ ਨੂੰ ਗੁਰੂ ਉਪਦੇਸ਼ ਦੇ ਅੰਮ੍ਰਿਤ ਨੀਰ ਨਾਲ ਪਾਲ ਕੇ ਹੰਕਾਰ ਰੂਪੀ ਪੰਛੀਆਂ ਤੇ ਪਖੰਡ ਰੂਪੀ ਗਿੱਦੜਾਂ ਪਾਸੋਂ ਬਚਾ ਕੇ ਰੱਖਣਾ ਚਾਹੀਦਾ ਹੈ। ਬਾਬਾ ਸ੍ਰੀ ਚੰਦ ਵੱਲੋਂ ਇਹ ਉੱਤਰ ਸੁਣ ਕੇ ਬ੍ਰਾਹਮਣ ਬਿਸ਼ਨ ਦਾਸ ਦੇ ਸਾਰੇ ਸੰਸੇ ਦੂਰ ਹੋ ਗਏ। ਉਸਨੇ ਆਪਣੇ ਦਿਲ ਦੀਆਂ ਅੱਖਾਂ ਉਸਦੇ ਆਪਣੇ ਦਿਲ ਦੀਆਂ ਅੱਖਾਂ ਖੁੱਲ੍ਹ ਗਈਆਂ। ਜਾਣਿਆ ਉਹਨੂੰ ਕਈ ਰੰਗਾਂ ਰੂਪਾਂ ਵਿੱਚ ਖਿੜੇ ਦਿਸਦੇ ਤੇ ਵਸਦੇ ਸੰਸਾਰ ਦਾ ਕਾਰਨ ਉਹੀ ਇੱਕੋ ਕਰਤਾ ਭਾਸਿਆ। ਅੱਗੇ ਇਹ ਸਮਝਦਾ ਸੀ ਕਿ ਵਡੱਪਣ ਤੇ ਸਿਆਣਪ ਵੱਡਿਆਂ ਕੱਦਾਂ ਬੁੱਤਾਂ ਤੇ ਵੱਡੀਆਂ ਉਮਰਾਂ ਵਿੱਚ ਹੀ ਹੁੰਦਾ ਹੈ, ਪਰ ਅੱਜ ਸਮਝ ਗਿਆ ਕਿ ਹੀਰੇ ਤੇ ਨਗ ਸੋਨੇ ਦੀਆਂ ਛਾਪਾਂ ਤੇ ਹਾਰਾਂ ਵਿੱਚ ਜਾਂ ਕੰਕਾਲਾਂ ਵਿੱਚ ਜਿੱਥੇ ਵੀ ਹੋਣ, ਉਹ ਆਪਣੀ ਚਮਕ ਨਾਲ ਹੀ ਚਮਕਦੇ ਹਨ। ਬ੍ਰਾਹਮਣ ਨੂੰ ਨਿਸ਼ਚਾ ਹੋ ਗਿਆ ਕਿ ਸ਼੍ਰੀ ਨਾਨਕ ਜੀ ਜਿਸ ਗਿਆਨ ਜੋਤੀ ਦਾ ਉਜਾਲਾ ਕਰਨ ਨੂੰ ਬਾਹਰ ਗਏ ਹਨ, ਉਹ ਆਪਣੀ ਅੰਸ਼ ਬਾਲਕ ਦੇ ਆਪਣੇ ਵਿੱਚ ਹੀ ਜੋਤ ਜਗਾ ਗਏ ਹਨ। ਨਹੀਂ ਤਾਂ ਇਤਨੀ ਛੋਟੀ ਉਮਰ ਤੇ ਇਤਨੇ ਗੜ੍ਹੇ ਪ੍ਰਸ਼ਨ ਦਾ ਉੱਤਰ ਦੇਣਾ ਕੋਈ ਸੌਖੀ ਗੱਲ ਨਹੀਂ। ਬਿਸ਼ਨ ਦਾਸ ਸਿਦਕ ਵਿੱਚ ਭਰਿਆ ਹੋਇਆ ਆਪਣੇ ਕੰਮ ਨੂੰ ਚਲਾ ਗਿਆ। ਸਤਿਨਾਮ ਸ੍ਰੀ ਵਾਹਿਗੁਰੂ ਜੀ।